ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਕਪੂਰਥਲਾ ਦੇ ਵਿੱਚ ਅੱਜ ਉਸ ਵਕਤ ਮਾਹੌਲ ਗਰਮਾ ਗਿਆ ਜਦੋਂ ਕਾਂਗਰਸੀ ਐਮਸੀਆਂ ਦੇ ਵੱਲੋਂ ਹੰਗਾਮਾ ਕਰ ਦਿੱਤਾ ਗਿਆ। ਦਰਅਸਲ ਅੱਜ ਸਵੱਛ ਭਾਰਤ ਦੇ ਤਹਿਤ ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਰੈਲੀ ਕੱਢੀ ਜਾ ਰਹੀ ਸੀ ਤੇ ਇਸੇ ਰੈਲੀ ਦੇ ਦੌਰਾਨ ਕਾਂਗਰਸੀ ਐਮਸੀਆਂ ਦੇ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਘੇਰ ਲਿਆ ਜਾਂਦਾ ਹੈ, ਜ਼ਬਰਦਸਤ ਨਾਅਰੇਬਾਜ਼ੀ ਮੌਕੇ ਤੇ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਆਰੋਪ ਜਿਹੜੇ ਨੇ ਕਾਂਗਰਸੀ ਐਮਸੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਹਾਊਸ ਨੂੰ ਇਗਨੋਰ ਕੀਤਾ ਗਿਆ ਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਨੂੰ ਨਹੀਂ ਸੱਦਿਆ ਗਿਆ। ਤਾਂ ਮੌਕੇ ਤੇ ਸਥਿਤੀ ਕੀ ਬਣੀ ਹੋਈ ਹੈ, ਮੇਰੇ ਸਹਿਯੋਗੀ ਸੁਕੇਤ ਗੁਪਤਾ ਜੀ ਮੇਰੇ ਨਾਲ ਜੁੜ ਚੁੱਕੇ ਨੇ। ਤਾਂ ਸੁਕੇਤ ਜੀ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਕਪੂਰਥਲਾ ਦੇ ਵਿੱਚ ਅੱਜ ਸਵੇਰੇ ਇੱਕ ਰੈਲੀ ਨਿਕਲਣੀ ਸੀ ਸਵੱਛ ਭਾਰਤ ਨੂੰ ਲੈ ਕੇ, ਕਾਰ ਰੈਲੀ ਨਗਰ ਨਿਗਮ ਵੱਲੋਂ ਬਣਾਈ ਬਣਾਈ ਜਾਣੀ ਸੀ ਔਰ ਉਹਦੇ ਵਿੱਚ ਸਵੇਰ ਤੋਂ ਹੀ ਜਿਹੜੇ ਨਗਰ ਨਿਗਮ ਦੇ ਵਿੱਚ ਕਾਂਗਰਸ ਦੇ ਜਿੰਨੇ ਵੀ ਐਮਸੀ ਸੀਗੇ, ਲਗਭਗ ਸੰਤਾਲੀ ਦੇ ਕਰੀਬ ਐਮਸੀ ਆ, ਉਹਨਾਂ ਨੇ ਧਰਨਾ ਪ੍ਰਦਰਸ਼ਨ ਸ਼ੁਰੂ ਕਰਤਾ ਸੀ।
ਜੀ।
ਉਹਨਾਂ ਦਾ ਆਰੋਪ ਸੀਗਾ ਕਿ ਉਹਨਾਂ ਨੂੰ ਹਾਊਸ ਨੂੰ ਜਿਹੜਾ ਇਗਨੋਰ ਕੀਤਾ ਗਿਆ ਤੇ ਜਿਹੜੇ ਮੌਜੂਦਾ ਐਮਐਲਏ ਨੇ ਰਾਣਾ ਗੁਰਜੀਤ ਸਿੰਘ, ਉਹਨਾਂ ਨੂੰ ਇਸ ਪ੍ਰੋਗਰਾਮ 'ਚ ਨਹੀਂ ਸੱਦਿਆ ਗਿਆ, ਜਦਕਿ ਅੱਜ ਤੋਂ ਇੱਕ ਸਾਲ ਪਹਿਲਾਂ ਇਦਾਂ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਹਾਊਸ ਨੂੰ ਸੱਦਿਆ ਗਿਆ ਸੀ, ਐਮਐਲਏ ਨੂੰ ਸੱਦਿਆ ਗਿਆ ਸੀਗਾ, ਲੇਕਿਨ ਇਸ ਵਾਰ ਇਗਨੋਰ ਕੀਤਾ ਗਿਆ ਹੈ। ਲੇਕਿਨ ਜਦਕਿ ਜਿਹੜੇ ਕਮਿਸ਼ਨਰ ਨੇ ਨਗਰ ਨਿਗਮ ਅਨੁਪਮ ਕਲੇਰ, ਉਹਨਾਂ ਨੇ ਇਹ ਕਿਹਾ ਕਿ ਸਾਰਿਆਂ ਨੂੰ ਫੋਨ ਕੀਤੇ ਗਏ ਸੀਗੇ, ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ ਸੀਗਾ, ਲੇਕਿਨ ਬਾਵਜੂਦ ਉਹਦੇ ਜਾਣ ਬੁੱਝ ਕੇ ਇਹ ਸਾਰਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪ੍ਰੋਗਰਾਮ ਨੂੰ ਫੇਲ ਕਰਨ ਵਾਸਤੇ।
ਜੀ ਜੀ
ਔਰ ਜਦੋਂ ਇਹ ਪ੍ਰਦਰਸ਼ਨ ਕਾਢੇ ਜਾ ਰਿਹਾ ਸੀਗਾ ਔਰ ਰੈਲੀ ਜਦੋਂ ਸ਼ੁਰੂ ਹੋਈ, ਨਾਲ ਹੀ ਸਾਰੇ ਜਿਹੜੇ ਐਮਸੀ ਸੀਗੇ ਉਹ ਰੈਲੀ ਦੇ ਵਿੱਚ ਨਾਲ ਹੀ ਨਾਅਰੇਬਾਜ਼ੀ ਕਰਦੇ ਹੋਏ ਤੁਰ ਪਏ ਸੀਗੇ ਤੇ ਨਗਰ ਨਿਗਮ ਕਮਿਸ਼ਨਰ ਨੇ ਥੋੜੇ ਦੂਰ ਜਾਣ ਤੋਂ ਬਾਅਦ ਰੈਲੀ ਵਾਪਸ ਲਿਆਂਦੀ ਸੀ ਤੇ ਜਦੋਂ ਉਹ ਆਪਣੇ ਕਮਰੇ 'ਚ ਜਾ ਕੇ ਬੈਠ ਗਏ ਤੇ ਕਾਂਗਰਸੀ ਜਿਹੜੇ ਐਮਸੀ ਸੀਗੇ ਉਹਨਾਂ ਨੇ ਉਹਨਾਂ ਦੇ ਕਮਰੇ ਦੇ ਬਾਹਰ ਹੀ ਧਰਨਾ ਦੇ ਦਿੱਤਾ ਔਰ ਕਈ ਘੰਟੇ ਤੱਕ ਉਹਨਾਂ ਨੂੰ ਰਿਟੇਨ ਰੱਖਿਆ ਉੱਥੇ ਕਮਰੇ 'ਚ। ਜੀ
ਜੀ ਤਾਂ ਜੀ ਤਾਂ ਸੁਕੇਤ, ਹੁਣ ਮੌਜੂਦਾ ਸਥਿਤੀ ਕੀ ਹੈ? ਹੁਣ ਕੀ ਉਹਨਾਂ ਨੂੰ ਕੱਢ ਦਿੱਤਾ ਗਿਆ ਕਮਰੇ ਤੋਂ ਬਾਹਰ?
ਨਹੀਂ, ਭਾਰੀ ਮਾਤਰਾ 'ਚ ਇੱਥੇ ਫੋਰਸ ਆ ਗਈ ਸੀ। ਫੋਰਸ ਆਉਣ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੇ ਐਮਸੀ ਸਾਹਿਬਾਨ ਸੀਗੇ ਉਹਨਾਂ ਨੇ ਇੱਕ ਡਿਮਾਂਡ ਰੱਖੀ ਕਿ ਜਿਹੜੇ ਨਗਰ ਨਿਗਮ ਕਮਿਸ਼ਨਰ ਨੇ ਉਹ ਬਾਹਰ ਆ ਕੇ ਇਸ ਚੀਜ਼ ਦਾ ਖੇਦ ਪ੍ਰਗਟ ਕਰਨ ਕਿ ਇਹਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਗਈ, ਕਮਿਊਨੀਕੇਸ਼ਨ ਗੈਪ ਹੈਗਾ ਵਾ ਕਿਸੇ ਨਾ ਕਿਸੇ ਤਰ੍ਹਾਂ।
ਜੀ
ਔਰ ਕੁਝ ਘੰਟਿਆਂ ਬਾਅਦ ਜਿਹੜੇ ਆ ਨਗਰ ਨਿਗਮ ਕਮਿਸ਼ਨਰ ਆ ਉਹਨਾਂ ਨੇ ਆ ਕੇ ਇਸ ਚੀਜ਼ ਨੂੰ ਕਲੀਅਰ ਕੀਤਾ ਕਿ ਉਹਨਾਂ ਵੱਲੋਂ ਤੇ ਮੈਸੇਜ ਦਿੱਤੇ ਗਏ ਸੀਗੇ, ਲੇਕਿਨ ਜੇਕਰ ਕਿਸੇ ਸਟਾਫ ਵੱਲੋਂ ਇਹ ਮੈਸੇਜ ਨਹੀਂ ਦਿੱਤੇ ਗਏ ਤੇ ਉਸ ਦੀ ਜਾਣਕਾਰੀ ਜਾਂ ਲੈ ਕੇ ਜਾਂ ਉੱਤੇ ਕਾਰਵਾਈ ਹੋਏਗੀ। ਔਰ ਉਹਨਾਂ ਨੇ ਕਿਹਾ ਕਿ ਅਸੀਂ ਅੱਗੇ ਤੋਂ ਜਿੰਨੇ ਵੀ ਐਮਸੀ ਸਾਹਿਬਾਨ ਆ ਉਹਨਾਂ ਨੂੰ ਪ੍ਰੋਪਰ ਮੈਸੇਜ ਭੇਜਿਆ ਜਾਏਗਾ।
ਜੀ
ਉਸ ਤੋਂ ਬਾਅਦ ਜਿਹੜਾ ਧਰਨਾ ਹੁਣ ਚੱਕਤਾ ਗਿਆ ਹੈ।
ਜੀ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਦੱਸ ਦੇ ਕਿ ਅੱਜ ਸਵੇਰੇ ਕਪੂਰਥਲਾ ਦੇ ਵਿੱਚ ਉਸ ਵਕਤ ਮਾਹੌਲ ਗਰਮਾ ਜਾਂਦਾ ਜਦੋਂ ਕਾਂਗਰਸੀ ਐਮਸੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ। ਦਰਅਸਲ ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਸਨ ਕਿ ਹਾਊਸ ਨੂੰ ਇਗਨੋਰ ਕੀਤਾ ਗਿਆ ਅਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਨੂੰ ਨਹੀਂ ਸੱਦਿਆ ਗਿਆ, ਜਿਸ ਤੋਂ ਬਾਅਦ ਕਈ ਘੰਟਿਆਂ ਤੱਕ ਜਿਹੜੇ ਨਗਰ ਨਿਗਮ ਕਮਿਸ਼ਨਰ ਸਨ, ਉਹਨਾਂ ਨੂੰ ਕਮਰੇ ਦੇ ਵਿੱਚ ਹੀ ਬੰਦ ਰੱਖਿਆ ਗਿਆ। ਉਹਨਾਂ ਦੇ ਕਮਰੇ ਦੇ ਬਾਹਰ ਹੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਦਰਅਸਲ ਸਵੱਛ ਭਾਰਤ ਦੇ ਤਹਿਤ ਅੱਜ ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਕਾਰ ਰੈਲੀ ਕੱਢੀ ਜਾ ਰਹੀ ਸੀ ਤੇ ਇਸੇ ਦੌਰਾਨ ਕਾਂਗਰਸੀ ਐਮਸੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਘੇਰ ਲਿਆ ਜਾਂਦਾ ਹੈ ਨਗਰ ਨਿਗਮ ਕਮਿਸ਼ਨਰ ਨੂੰ ਤੇ ਇਸੇ ਦੌਰਾਨ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਤੁਹਾਨੂੰ ਮੌਜੂਦਾ ਤਸਵੀਰਾਂ ਵੀ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਕਿਸ ਤਰੀਕੇ ਮਾਹੌਲ ਗਰਮਾ ਗਿਆ ਸੀ ਕਪੂਰਥਲਾ ਦੇ ਵਿੱਚ ਅਤੇ ਜ਼ਬਰਦਸਤ ਨਾਅਰੇਬਾਜ਼ੀ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ। ਸਸਪੈਂਡ ਕਰੋ, ਸਸਪੈਂਡ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਨਿਗਮ ਪ੍ਰਸ਼ਾਸਨ ਮੁਰਦਾਬਾਦ, ਨਿਗਮ ਕਮਿਸ਼ਨਰ ਮੁਰਦਾਬਾਦ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.